ਅੱਜ ਪੂਰੇ ਪੰਜਾਬ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਵੱਲੋਂ ਲਿਆਏ ਜਾ ਰਹੇ ਬਿਜਲੀ ਸੋਧ ਬਿੱਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਗਏ। ਬੁਢਲਾਡਾ ਵਿੱਚ ਵੀ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਦਰਜ ਕਰਵਾਇਆ ਗਿਆ। ਬੁਢਲਾਡਾ ਵਿਖੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੈਂਕੜੇ ਕਿਸਾਨ ਇਕੱਠੇ ਹੋ ਕੇ ਬਿਜਲੀ ਬੋਰਡ ਦੇ ਗੇਟ ਵਿੱਚ ਸੋਧ ਬਿੱਲ ਨੂੰ ਖੇਤੀਬਾੜੀ ਵਿਰੁੱਧ ਕਹਿੰਦੇ ਹੋਏ ਨਾਅਰੇਬਾਜ਼ੀ ਕੀਤੀ ਅਤੇ ਬਿਜਲੀ ਸੋਧ ਬਿੱਲਾਂ ਨੂੰ ਤੁਰੰਤ ਵਾਪਸ ਲੈਣ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਇਹ ਬਿੱਲ ਕਿਸਾਨਾਂ ਅਤੇ ਘਰੇਲੂ ਉਪਭੋਗਤਾਵਾਂ ਦੇ ਵਾਧੂ ਬੋਝ ਪਾਉਂਦਾ ਹੈ, ਅਸੀਂ ਇਸ ਨੂੰ ਨਹੀਂ ਮੰਨਦੇ। ਕਿਸਾਨਾਂ ਨੇ ਕੇਂਦਰ ਦੇ ਨਾਲ-ਨਾਲ ਪੰਜਾਬ ਸਰਕਾਰ ਦਾ ਵੀ ਪਿੱਟ ਸਿਆਪਾ ਕੀਤਾ।
ਜਿੰਦਾਬਾਦ। ਵੀਹ ਸੌ ਪੱਚੀ ਬਿਜਲੀ ਐਕਟ ਨਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਵੀਹ ਸੌ ਪੱਚੀ ਬਿਜਲੀ ਐਕਟ ਰੱਦ ਕਰੋ, ਰੱਦ ਕਰੋ।
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਧਨੇਰ ਗਰੁੱਪ ਜੀ।
ਕੀ ਮਸਲਾ ਜੀ ਇਹ ਪੂਰਾ?
ਇਹ ਜੀ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਬਿਜਲੀ ਗ੍ਰਿਡਾਂ ਤੇ, ਸਬ ਡਿਵੀਜ਼ਨਾਂ ਤੇ ਧਰਨੇ ਦਿੱਤੇ ਜਾ ਰਹੇ ਹੈ। ਜੋ ਇਹ ਬਿੱਲ ਅੱਜ ਤੋਂ ਪੰਜ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਲੈ ਕੇ ਆਈ ਸੀ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ, ਉਦੋਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਵੱਡੀ ਪੱਧਰ ਤੇ ਚੌਦਾਂ ਮਹੀਨੇ ਸੰਘਰਸ਼ ਕਰਕੇ, ਸਾਢੇ ਬਾਰਾਂ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਕਰਕੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ, ਜਿਹਦੇ ਵਿੱਚ ਇਹ ਬਿੱਲ ਸੋਧ ਬਿੱਲ ਵਿੱਚ ਸੀਗਾ। ਪਰ ਫਿਰ ਇਹ ਸਰਕਾਰ, ਮੋਦੀ ਸਰਕਾਰ ਦੋ ਹਜ਼ਾਰ ਤੇਈ ਦੇ ਵਿੱਚ ਲੈ ਕੇ ਆਈ। ਉਦੋਂ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਮੋਦੀ ਸਰਕਾਰ ਨੇ ਵਾਪਸ ਲੈ ਲਿਆ, ਕਿਉਂਕਿ ਚੌਵੀ ਚੌਵੀ ਦੇ ਵਿੱਚ ਚੋਣਾਂ ਸੀ। ਹੁਣ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਮੋਦੀ ਸਰਕਾਰ ਲੈ ਕੇ ਆਈ ਹੈ। ਪੰਜਾਬ ਸਰਕਾਰ ਨੂੰ ਮੋਦੀ ਸਰਕਾਰ ਨੇ ਖਰੜਾ ਭੇਜਿਆ ਵੀ ਉਹ ਖਰੜੇ ਦੇ ਵਿੱਚ ਕਿਹਾ ਵੀ ਪੰਜਾਬ ਸਰਕਾਰ ਹੈ ਜੋ ਸਹਿਮਤੀ ਦੇਵੇ, ਇਹ ਬਿੱਲ ਨੂੰ ਰੱਦ ਕ ਆਪਣਾ ਪਾਸ ਕਰੇ ਤੇ ਜੋ ਉਹਦੇ ਵਿੱਚ ਬਿਜਲੀ ਦੇ ਵਿੱਚ ਜੋ ਘਰ ਵਾਲੇ ਪ੍ਰੀ ਮੀਟਰ ਪ੍ਰੀਪੇਡ ਮੀਟਰ ਹੈ ਉਹ ਲੱਗਣਗੇ ਤੇ ਮੋਟਰਾਂ ਵਾਲੀ ਸਬਸਿਡੀ ਹੈ ਜੋ ਉਹ ਖਤਮ ਹੋਊਗੀ। ਜੋ ਸੈਂਟਰ ਸਰਕਾਰ ਦਾ ਕਹਿਣਾ ਹੈ ਵੀ ਜੋ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਪੱ- ਬਿਜਲੀ ਤੇ ਸਬਸਿਡੀ ਦੇ ਰਹੀ ਹੈ, ਚਾਹੇ ਘਰਾਂ ਵਾਲੀ ਬਿਜਲੀ ਹੈ, ਚਾਹੇ ਖੇਤਾਂ ਵਾਲੀ ਬਿਜਲੀ ਹੈ, ਇਹਨੂੰ ਅ, ਤੋੜਿਆ ਜਾਵੇ ਤੇ ਜੋ ਬਿੱਲ ਹੈ ਉਹ ਲਾਗੂ ਕੀਤੇ ਜਾਣ। ਇਹ ਪੰਜਾਬ ਸਰਕਾਰ ਕੋਲੇ ਪਾਵਰ ਹੈਗੀ ਹੈ ਵੀ ਆਪਣਾ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹ ਕ- ਬਿੱਲ ਰੱਦ ਕਰ ਸਕਦੀ ਹੈ। ਪਰ ਪੰਜਾਬ ਸਰਕਾਰ ਦੀ ਵੀ ਨੀਤ ਮਾੜੀ ਹੈ, ਸੈਂਟਰ ਸਰਕਾਰ ਦੀਆਂ ਨੀਤੀਆਂ ਤੇ ਚੱਲ ਰਹੀ ਹੈ। ਪੰਜਾਬ ਸਰਕਾਰ ਵੀ ਚਾਹੁੰਦੀ ਹੈ ਵੀ ਬਿਜਲੀ ਤੋਂ ਸਬਸਿਡੀ ਖਤਮ ਹੋਵੇ, ਬਿਜਲੀ ਬਿੱਲ ਲੱਗਣ, ਇਸ ਕਰਕੇ ਪੰਜਾਬ ਸਰਕਾਰ ਦਾ ਵੀ ਮੂੰਹ ਬੰਦ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਰਕਾਰਾਂ ਨੂੰ ਪੂਰੀ ਅਪੀਲ ਹੈ, ਚੇਤਾਵਨੀ ਹੈ, ਜੇ ਬਿੱਲ ਨਾ ਰੱਦ ਕੀਤਾ ਤਾਂ ਸੰਯੁਕਤ ਕਿਸਾਨ ਮੋਰਚਾ ਅੱਗੇ ਹੋਰ ਵੱਡਾ ਤਿੱਖਾ ਸੰਘਰਸ਼ ਕਰੇਗਾ।
ਦੇਖੋ, ਸਾਰੇ ਦੇਸ਼ ਦੀ ਹਾਲਾਤ ਹੀ ਇਦਾਂ ਦੇ ਬਣੇ ਪਏ ਨੇ ਵੀ ਕੋਈ ਵੀ ਸਰਕਾਰ ਜਿਹੜਾ ਬਿੱਲ ਲਿਆ ਰਹੀ ਹੈ, ਉਹਨੂੰ ਵਾਪਸ ਕਰਨ ਵਾਸਤੇ ਮੋਰਚੇ ਲਾਉਣੇ ਪੈਂਦੇ ਨੇ। ਜਿਵੇਂ ਇੰਡਕੋ ਵਾਲਾ ਸੀ, ਉਹਨਾਂ ਨੇ ਉਹਨਾਂ ਦੇ ਮੁਲਾਜ਼ਮਾਂ ਦੇ ਖਿਲਾਫ ਫੈਸਲਾ ਲਿਆ। ਬੜੀ ਮੈਂ ਕਹਿੰਦਾ ਉਹਨਾਂ ਦੀ ਦਾਦ ਦੇਣੀ ਬਣਦੀ ਹੈ ਵੀ ਉਹਨਾਂ ਨੇ ਦੋ ਦਿਨਾਂ ਦੇ ਵਿੱਚ ਸਰਕਾਰ ਨੂੰ ਝੁਕਾ ਕੇ ਉਹ ਜਿਹੜੇ ਉਹਨਾਂ ਦਾ ਫੈਸਲਾ ਸੀ ਵਾਪਸ ਲਿਆ। ਇਸੇ ਕਾਰਨ ਇਹ ਜਿਹੜਾ ਅੱਜ ਦਾ ਮੋਰਚਾ ਹੈ, ਇਹ ਬਹੁਤ ਗੰਭੀਰ ਸਾਨੂੰ ਸੋਚਣਾ ਚਾਹੀਦਾ ਹੈ ਕਿ ਇੱਕ ਤਾਂ ਸਭ ਤੋਂ ਵੱਡਾ ਜਿਹੜਾ ਸੀਡ ਬਿੱਲ ਹੈ, ਜਿਹੜੇ ਸਾਰੀਆਂ ਫਸਲਾਂ ਦੇ ਬੀਜ ਨੇ ਉਹ ਕੰਪਨੀਆਂ ਦੇ ਹਵਾਲੇ ਕਰ ਰਹੀ ਹੈ। ਉਹ ਸਾਡੇ ਦੇਸੀ ਬੀਜ ਨੂੰ ਬੇਸ਼ੱਕ ਉਹ ਕਹਿ ਰਹੇ ਨੇ ਵੀ ਅਸੀਂ ਇਹ ਬੀਜ ਲਾਂਗੇ, ਕਰ ਲਾਂਗੇ, ਪਰ ਬਿਲਕੁਲ ਉਹ ਗਲਤ ਗੱਲ ਹੈ, ਕਿਉਂਕਿ ਉਹ ਸਰਕਾਰ ਨੂੰ ਜੇ ਕੋਈ ਆਪ ਬੀਜ ਬਣਾਉਣਾ ਉਹਨੇ, ਉਹਨੂੰ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਣੀ ਹੈ। ਕੀ ਛੋਟਾ ਕਿਸਾਨ ਮਨਜ਼ੂਰੀ ਲੈ ਲੂਗਾ? ਕੀ ਛੋਟਾ ਕਿਸਾਨ ਉਹ ਬੀਜ ਨੂੰ ਰੱਖ ਸਕੂਗਾ? ਹਾਂ ਠੀਕ ਹੈ, ਕੋਈ ਵੱਡਾ ਕਿਸਾਨ ਹੈ ਸੌ ਡੇਢ ਸੌ ਕਿੱਲੇ ਵਾਲਾ, ਉਹ ਆਪ ਰੱਖ ਸਕਦਾ ਹੈ, ਪਰ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੀ ਜਾ ਸਕਦਾ ਹੈ। ਇਸ ਲਈ ਸਾਰਿਆਂ ਤੋਂ ਵੱਡਾ ਜਿਹੜਾ ਬਿੱਲ ਵਾਪਸ ਕਰੇ ਸੀ, ਉਹਨੂੰ ਟੇਢੇ ਢੰਗ ਨਾਲ ਸੀਡ ਐਕਟ ਦੇ ਵਿੱਚ ਦੀ ਲਿਆ ਕੇ ਲਾਗੂ ਕਰਨਾ ਚਾਹੁੰਦੀ ਹੈ। ਇਹੀ ਦੋ ਹਜ਼ਾਰ ਤਿੰਨ ਤੋਂ ਲੱਗੀ ਹੈ ਬਿਜਲੀ ਨੂੰ ਉਹ ਆਪਦੇ ਕੰਟਰੋਲ 'ਚ ਕਰਨ, ਹੁਣ ਕੇਂਦਰ ਸਾਰਾ ਇਹਨੂੰ ਆਪਦੇ ਕੰਟਰੋਲ 'ਚ ਜਾ ਰਹੀ ਹੈ। ਇਸ ਲਈ ਅੱਜ ਆਵਾਮ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ, ਵਿੱਚ ਹੀ ਮਜ਼ਦੂਰ, ਵਿੱਚ ਹੀ ਆਪਣਾ ਮੁਲਾਜ਼ਮ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਔਰ ਬਾਕੀ ਦੇ ਸਾਰੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਇਸ ਬਿੱਲ ਦਾ ਵਿਰੋਧ ਕਰ ਰਹੇ ਨੇ, ਤਾਂ ਕਿ ਇਹ ਬਿੱਲ ਜੇ ਵਾਪਸ ਹੋਏਗਾ ਤਾਂ ਅਸੀਂ ਉਹ ਬੱਤੀ ਜਗਦੀ ਰਹੂ। ਜੇਕਰ ਇਹ ਬਿੱਲ ਲਾਗੂ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਪਚਾਸੀ ਪਰਸੈਂਟ ਲੋਕਾਂ ਦੀ ਬੱਤੀ ਜਗੂਗੀ।
ਮੇਰਾ ਨਾਮ ਜਗਸੀਰ ਸਿੰਘ ਦੋਦੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬਿਜਲੀ ਦਫ਼ਤਰ ਆ ਉਹਨਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਨਾਲ ਜਿਹੜਾ ਵੀਹ ਸੌ ਪੱਚੀ ਜਾਣੀ ਕਿ ਬਿੱਲ ਆ ਉਹਦੀਆਂ ਕਾਪੀਆਂ ਸਾੜ ਰਹੇ ਹਾਂ। ਇਹ ਜਾਣੀ ਕਿ ਵੱਖ-ਵੱਖ ਸਮੇਂ ਤੇ ਸਰਕਾਰਾਂ ਜਾਣੀ ਕਿ ਬਿਜਲੀ ਬੋਰਡ ਨੂੰ ਤੋੜਨ ਵਾਲੇ ਕਾਨੂੰਨ ਲੈ ਕੇ ਆਉਂਦੀਆਂ ਰਹੀਆਂ ਨੇ। ਜੋ ਕੋਈ ਉੱਨੀ ਸੌ ਬਾਨਵੇਂ ਦੀਆਂ ਬੀ ਡਬਲਯੂ ਟੀ ਓ ਦੀਆਂ ਨੀਤੀਆਂ ਨੇ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ, ਜਿਹਦੇ ਤਹਿਤ ਉਹ ਜ਼ਮੀਨਾਂ ਵਾਲਾ ਵੀ ਲੈ ਕੇ ਆਏ ਸੀ, ਉਹ ਜਿੰਨੇ ਪਬਲਿਕ ਸੈਕਟਰ ਦੇ ਅਦਾਰੇ ਆ ਉਹ ਸਾਰਿਆਂ ਨੂੰ ਉਹ ਕੰਪਨੀਆਂ ਨੂੰ ਸਮਾਉਣਾ ਚਾਹੁੰਦੇ ਆ। ਇਹਦੇ ਤੋਂ ਮੋਟਾ ਮੁਨਾਫਾ ਕਮਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਕਿਸੇ ਸਮੇਂ ਇਹ ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ ਯਾਨੀ ਕਿ ਬਣਾਏ ਸੀਗੇ, ਅੱਜ ਇਹਨੂੰ ਉਹ ਸਹੂਲਤ ਨੂੰ ਖੋਹ ਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਇਹਦਾ ਵੱਡਾ ਵਪਾਰ ਕਰਨਾਗਾ, ਇਹਦੇ ਚੋਂ ਵੱਡਾ ਮੁਨਾਫਾ ਦਿੰਦਾ ਉਹਨਾਂ ਨੂੰ। ਉਹਦੇ ਵਾਸਤੇ ਉਹਨਾਂ ਨੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਜਿਹੜੇ ਬਿਜਲੀ ਬੋਰਡ ਆ ਉਹ ਤੋੜ ਕੇ ਯਾਨੀ ਕਿ ਕੰਪਨੀਆਂ ਨੂੰ ਦੇਤੇ। ਉੱਥੇ ਤੁਸੀਂ ਦੇਖਦੇ ਹੋ ਜਦੋਂ ਹੜ੍ਹ ਆਉਂਦੇ ਆ ਜਾਂ ਫਲੱਡ ਆਉਂਦੇ ਆ, ਉੱਥੇ ਜਦੋਂ ਨੁਕਸਾਨ ਹੋ ਜਾਂਦਾ ਯਾਨੀ ਕਿ ਗ੍ਰਿਡਾਂ ਦਾ, ਲੋਕਾਂ ਖੰਭਿਆਂ ਦਾ, ਤਾਰਾਂ ਦਾ, ਉੱਥੇ ਯਾਨੀ ਕਿ ਛੇ ਛੇ ਮਹੀਨੇ ਸਾਲ ਸਾਲ ਲੋਕਾਂ ਦੇ ਘਰਾਂ ਤੱਕ ਬਿਜਲੀ ਨਹੀਂ ਪਹੁੰਚਦੀ ਹੈਗੀ। ਤਾਂ ਕਿ ਭਰਾਵੋ ਉਹ ਕੁਛ ਪੰਜਾਬ ਦੇ ਵਿੱਚ ਵੀ ਹੋਣ ਜਾ ਰਿਹਾ। ਜਿਹੜਾ ਪੰਜਾਬ ਦਾ ਯਾਨੀ ਕਿ ਇਹ ਬਿਜਲੀ ਬੋਰਡ ਦਾ ਜਿਹੜਾ ਅਦਾਰਾ ਗਾ, ਜਿਹਤੇ ਪੰਜਾਬ ਦੀ ਸਰਕਾਰ ਦਾ ਕੰਟਰੋਲ ਆ, ਜਿਹੜੀ ਵੋਟਾਂ ਵੇਲੇ ਮਾੜਾ ਮੋਟਾ ਸਾਨੂੰ ਇਹਦੇ ਵਿੱਚੋਂ ਕੁਛ ਉਹ ਕਹਿੰਦੇ ਆ ਵੀ ਤੁਹਾਨੂੰ ਬਿਜਲੀ ਦੇ ਬਿੱਲ ਫ੍ਰੀ ਕਰ ਦਿਆਂਗੇ, ਤੁਹਾਨੂੰ ਘਰ ਵਾਲੀਆਂ ਮੋਟਰਾਂ ਫ੍ਰੀ ਕਰ ਦਿਆਂਗੇ, ਉਹ ਇਹਦੇ ਚੋਂ ਲੱਤ ਕਢਾਉਣੀ ਚਾਹੁੰਦੇ ਹੈਗੇ ਵੀ ਸਾਨੂੰ ਵੋਟਾਂ ਵੇਲੇ ਕਿਸੇ ਨੂੰ ਕੁਛ ਦੇਣਾ ਨਾ ਪਵੇ, ਇਹਨੂੰ ਪ੍ਰਾਈਵੇਟ ਕਰਕੇ ਅਸੀਂ ਲੋਕਾਂ ਨੂੰ ਕਹਿ ਦਈਏ ਵੀ ਸਾਡੇ ਲਵੇ ਕੀ ਆ ਦੇਣ ਨੂੰ, ਇਹ ਤਾਂ ਹੁਣ ਕੰਪਨੀਆਂ ਦਾ ਜੀ। ਇਸ ਕਰਕੇ ਉਹ ਇਸ ਨੀਤੀ ਦੇ ਤਹਿਤ ਯਾਨੀ ਕਿ ਇਹ ਕੰਪਨੀਆਂ ਨੂੰ ਦੇ ਕੇ ਇਹਦਾ ਵੱਡਾ ਵਪਾਰ ਕਰਕੇ ਇਹਨੂੰ ਮਹਿੰਗੀ ਵੇਚਣਾਗਾ।
ਜਿਹਦੇ ਚੋਂ ਉਹਨਾਂ ਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਆ, ਚਿੱਪ ਵਾਲੇ ਮੀਟਰ ਲਾ ਰਹੇ ਆ ਕੰਪਨੀਆਂ ਦੇ ਕਹਿਣ ਤੇ ਪਹਿਲਾਂ ਮੀਟਰ ਲਾ ਕੇ ਦਿਓ। ਇਸ ਕਰਕੇ ਉਹ ਪੂਰੀ ਤਿਆਰੀ ਦੇ ਨਾਲ ਚੱਲ ਰਿਹਾ। ਭਾਵੇਂ ਇਹ ਸਾਡਾ ਖੇਤੀ ਜਿਹੜੇ ਮੋਦੀ ਦੇ ਨਾਲ ਤਿੰਨ ਕਾਨੂੰਨਾਂ ਵੇਲੇ ਗਏ ਸੀ, ਉਦੋਂ ਇਹ ਮੁੱਦਾ ਵੀ ਵਿੱਚ ਸੀਗਾ ਜਿਹੜਾ ਵੀਹ ਸੌ ਵੀਹ ਬਿਜਲੀ ਐਕਟ ਵਾਲਾ ਸੀ, ਜਿਹੜਾ ਪ੍ਰਦੂਸ਼ਣ ਵਾਲਾ ਉਹ ਉਹ ਮਸਲਾ ਵੀ ਵਿੱਚ ਸੀ। ਤਿੰਨ ਕਾਨੂੰਨ ਉਹਨਾਂ ਨੇ ਰੱਦ ਕਰਤੇ ਸੀ। ਉਦੋਂ ਆਖਿਆ ਸੀ ਵੀ ਇਹਦੇ ਤੇ ਅਸੀਂ ਕਿਸਾਨਾਂ ਦੀ ਸਬਸਿਡੀ ਬਾਰੇ ਸੋਚਾਂਗੇ, ਕਿਸਾਨਾਂ ਨੂੰ ਬਿਠਾ ਕੇ, ਕਿਸਾਨਾਂ ਦੀ ਕਮੇਟੀ ਬਣਾ ਕੇ ਗੱਲਬਾਤ ਕਰਕੇ ਉਹਨੂੰ ਫੇਰ ਜਿਹੜੀਆਂ ਸੋਧਾਂ ਸੂਧਾਂ ਨੇ ਉਹਦੇ ਬਾਰੇ ਫੇਰ ਸੋਚਾਂਗੇ। ਪਰ ਹੁਣ ਕਿਸੇ ਦੀ ਰਾਏ ਨਹੀਂ, ਕੁਛ ਨਹੀਂ। ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਖਰੜਾ ਭੇਜਤਾ, ਉਹਦੇ ਵਿੱਚ ਸਖਤ ਹਦਾਇਤ ਕੀਤੀ ਆ ਵੀ ਜੇ ਤੁਸੀਂ ਸਾਨੂੰ ਕੋਈ ਮੋੜਵਾਂ ਜਵਾਬ ਨਹੀਂ ਦਿੰਦੇ ਤਾਂ ਅਸੀਂ ਤੁਹਾਡੀ ਹਾਂ ਸਮਝਾਂਗੇ। ਇੱਕ ਤਾਂ ਇਹ ਹੁੰਦਾ ਵੀ ਕੁਛ ਆਪਾਂ ਨੂੰ ਮੋੜ ਕੇ ਭੇਜਿਆ ਨਹੀਂ, ਵੀ ਸ਼ਾਇਦ ਯਾਰ ਉਹਨਾਂ ਨੂੰ ਹੋਰ ਟਾਈਮ ਦਿੱਤਾ ਜਾਵੇ, ਪਰ ਉਹਨਾਂ ਨੇ ਇਹੀ ਕਹਿਤਾ ਵੀ ਜੇ ਤੁਸੀਂ ਨਹੀਂ ਕੁਝ ਲਿਖ ਕੇ ਭੇਜਦੇ ਤੁਹਾਡੀ ਹਾਂ ਹੈਗੀ। ਇਸ ਕਰਕੇ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਚੁੱਪ ਆ। ਅਸੀਂ ਉਹਨਾਂ ਨੂੰ ਕਹਿੰਦੇ ਵੀ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਜਿਹੜਾ ਉਹਨਾਂ ਨੇ ਖਰੜਾ ਭੇਜਿਆ ਉਹਨੂੰ ਰੱਦ ਕਰਕੇ ਯਾਨੀ ਕਿ ਇਹਨੂੰ ਪੰਜਾਬ ਸਰਕਾਰ ਆਪਦੇ ਕੰਟਰੋਲ ਹੇਠ ਰੱਖੇ। ਇਹ ਬਹੁਤ ਵੱਡਾ ਮੁਨਾਫੇ ਵਾਲਾ ਅਦਾਰਾ ਗਾ, ਜਿਹਦੇ 'ਚ ਯਾਨੀ ਕਿ ਹਜ਼ਾਰ ਲੱਖਾਂ ਹਜ਼ਾਰਾਂ ਮੁਲਾਜ਼ਮ ਕੰਮ ਕਰਦੇ ਆ ਤੇ ਬਹੁਤ ਵੱਡਾ ਪ੍ਰੋਫਿਟ ਵਾਲਾ ਅਦਾਰਾ ਗਾ। ਇਹ ਕੰਪਨੀਆਂ ਨੂੰ ਨਾ ਦਿੱਤਾ ਜਾਵੇ, ਉਹਦੇ ਵਾਸਤੇ ਅੱਜ ਦੇ ਸਾਡੇ ਇਹ ਰੋਸ ਪ੍ਰਦਰਸ਼ਨ ਨੇ ਤੇ ਅੱਗੋਂ ਅਸੀਂ ਸੰਘਰਸ਼ ਸੰਘਰਸ਼ ਤਿੱਖਾ ਕਰਾਂਗੇ ਜੇ ਸਰਕਾਰ ਨੇ ਕੰਧ ਤੇ ਲਿਖਿਆ ਨਾ ਪੜਿਆ।